ਮਨਦੀਪ ਜੀ, ਇਹ ਤਾਰਾ ਸਿੰਘ ਗੈਬਾ ਦੀ ਤੁਸੀਂ ਸਮਾਧ ਦੀ ਗੱਲ ਕੀਤੀ ਹੈ ਵੀ ਤਾਰਾ ਸਿੰਘ ਗੈਬਾ ਦੀ ਸਮਾਧ ਹੈ ਇਹ, ਤੇ ਪਰ ਜਦੋਂ ਆਪਾਂ ਅੰਦਰ ਜਾਂਦੇ ਹਾਂ ਤਾਂ ਇਹਦੇ ਵਿੱਚ ਸ਼ਿਵ ਜੀ ਦੀ ਜਿਹੜੀ ਹੁੰਦੀ ਹੈ, ਸ਼ਿਵਲਿੰਗ ਵਗੈਰਾ ਬਣਾਏ ਹੋਏ ਆ ਤੇ ਇੱਧਰ ਮੰਦਿਰ ਬਣਿਆ ਹੋਇਆ। ਕੀ ਇਤਿਹਾਸਕ ਤੱਥ ਕੀ ਹੈ ਤੁਹਾਡੇ ਕੋਲ ਇਸ ਚੀਜ਼ ਦੇ?
ਦੱਸਿਆ ਜਾ ਰਿਹਾ ਆ ਕਿ ਇਹ ਜੋ ਜਗ੍ਹਾ ਆ, ਇਹ ਰਾਜਾ ਤਾਰਾ ਸਿੰਘ ਗੈਬਾ ਦੀ ਸਮਾਧ ਆ।
ਹਾਂਜੀ।
ਠੀਕ ਹੈ, ਕੁਝ ਇਤਿਹਾਸਕ ਤੱਥ ਵੀ ਹੈਗੇ ਨੇ ਜਿਹੜੇ ਗਜ਼ਟ ਵਿੱਚ ਵੀ ਨੇ ਤੇ ਬੁੱਕਸ ਵਿੱਚ ਵੀ ਆਇਆ ਹੈ ਕਿ ਇਹ ਜਿਹੜੀ ਆ ਮਹਾਰਾਜਾ ਜਿਹੜਾ ਸੀਗਾ, ਰਾਹੋਂ ਦਾ ਰਾਜਾ ਸੀਗਾ ਤਾਰਾ ਸਿੰਘ ਗੈਬਾ, ਉਹਦੀ ਸਮਾਧ ਆ। ਬਟ ਫਿਰ ਵਿਵਾਦ ਹੋਇਆ ਇਸ ਚੀਜ਼ ਨੂੰ ਲੈ ਕੇ ਕਿ ਫਿਰ ਤੇ ਹੁਣ ਸ਼ਿਵਲਿੰਗ ਆ, ਜਦੋਂ ਕਿ ਮੈਨੂੰ ਜੋ ਜਾਣਕਾਰੀਆਂ ਮਿਲੀਆਂ ਜਾਂ ਮੈਨੂੰ ਜੋ ਦੱਸਿਆ ਜਾ ਰਿਹਾ ਆ, ਉਹ ਇਹ ਸੀ ਕਿ ਜਦੋਂ ਵੀ ਕੋਈ ਵੱਡਾ ਆਦਮੀ ਮਰਦਾ ਸੀ ਤੇ ਉਹਦੀ ਫੈਮਿਲੀ ਜਿਹੜੀ ਸੀ ਸਮਾਧ ਬਣਾ ਕੇ ਉਹਦੇ ਤੇ ਪਿੰਡੀ ਲਾਉਂਦੀ ਹੁੰਦੀ ਸੀ। ਪਿੰਡੀ ਮਤਲਬ ਇੱਕ ਛੋਟਾ ਪੱਥਰ ਲਾਉਂਦੀ ਹੁੰਦੀ ਸੀ। ਤੇ ਹੌਲੀ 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 ਡਿਵੈਲਪ ਹੋਇਆ, ਚੀਜ਼ਾਂ ਡਿਵੈਲਪ ਹੋਈਆਂ, ਜਾਂ ਕਿਸੇ ਦੀ ਅਣਦੇਖੀ ਕਰਕੇ ਜਾਂ ਕਿਸੇ ਵੀ ਸ਼ਰਾਰਤੀ ਕਰਕੇ, ਹੁਣ ਮੈਂ ਮਤਲਬ ਉਸ ਕੰਟਰੋਵਰਸੀ 'ਚ ਨਹੀਂ ਪੈਂਦਾ ਹੈਗਾ ਕਿ ਕੀ ਹੋਇਆ, ਇੱਥੇ ਸ਼ਿਵਲਿੰਗ ਰੱਖ ਹੋਇਆ। ਹੁਣ ਇਹਨੂੰ ਸ਼ਿਵ ਮੰਦਿਰ ਦੇ ਰੂਪ ਵਿੱਚ ਹੀ ਇਸਤੇਮਾਲ ਕੀਤਾ ਜਾ ਰਿਹਾ, ਦੇਖਿਆ ਜਾ ਰਿਹਾ ਆ। ਬਟ ਜੋ ਸੁਣਿਆ ਉਹ ਇਹ ਆ ਕਿ ਇਹ ਰਾਜਾ ਤਾਰਾ ਸਿੰਘ ਗੈਬਾ ਦੀ ਸਮਾਧ ਆ। ਇੱਕ ਹੋਰ ਚੀਜ਼ ਆ ਜਿਹੜੀ ਬੜੀ ਇਹਦੇ ਚ ਰੋਚਕ ਚੀਜ਼ਾਂ ਦੋ ਨੇ ਜਿਹੜੀਆਂ ਥੋੜ੍ਹੀਆਂ ਇਹਨੂੰ ਸਮਾਧ ਵੱਲ ਇਸ਼ਾਰਾ ਕਰਦੀਆਂ ਨੇ। ਇੱਕ ਜਿਹੜੇ ਮੰਦਿਰ ਦੇ ਸਟਰਕਚਰ ਆ ਸਾਡੇ ਉੱਤਰ ਭਾਰਤ ਤੇ ਜਿਹੜੇ ਜਾਂ ਭਾਰਤ ਦੇ ਮੰਦਿਰ ਆ ਜਿੰਨੇ ਵੀ ਆ, ਉਹ ਇਹ ਸਟਰਕਚਰ ਦੇ ਇਹ ਟਾਈਪ ਦੇ ਹੁੰਦੇ, ਜਿੱਦਾਂ ਆਈਫਲ ਟਾਵਰ ਆ, ਉਸ ਟਾਈਪ ਦੇ ਜਿਹੜੇ ਆ ਇਹ ਟਾਈਪ ਦੇ ਹੁੰਦੇ ਆ।
ਜਿੱਦਾਂ ਪਿੱਛੇ ਆਪਣੇ ਤਾਂ ਆਪਾਂ ਦੇਖ ਵੀ ਰਹੇ ਹਾਂ ਜੋ ਮੰਦਿਰ ਦਾ ਸਟਰਕਚਰ ਜੋ ਬਣਿਆ ਹੋਇਆ, ਤਿੱਖਾ ਉੱਪਰੋਂ ਇਸ ਟਾਈਪ ਦਾ।
ਬਿਲਕੁਲ ਠੀਕ ਹੈ।
ਹਾਂਜੀ।
ਤੇ ਪਰ ਜੋ ਇਹ ਸਟਰਕਚਰ ਆ, ਇਹ ਗੋਲ ਆ, ਉੱਪਰ ਗੁੰਮਟ ਆ, ਇਹ ਸਮਾਧ ਵੱਲ ਹੀ ਇਸ਼ਾਰਾ ਕਰਦਾ ਆ। ਇੱਕ ਪੁਆਇੰਟ ਇਹ ਆ ਤੇ ਦੂਸਰਾ ਪੁਆਇੰਟ ਇਹਦੇ ਵਿੱਚ ਹੋਰ ਮੈਂ ਤੁਹਾਨੂੰ ਦੱਸਦਾ ਹਾਂ ਕਿ ਮੰਦਿਰ 'ਚ ਜਦੋਂ ਵੀ ਜਿੱਥੇ ਵੀ ਸ਼ਿਵਲਿੰਗ ਹੁੰਦਾ ਆ, ਉੱਥੇ ਨੰਦੀ ਮਹਾਰਾਜ ਦੀ ਸਥਾਪਤੀ ਹੁੰਦੀ ਆ। ਨੰਦੀ ਜੀ ਦੀ ਜਦੋਂ ਜਿਹੜੀ ਸਥਾਪਤੀ ਆ ਇਸ ਮੰਦਿਰ ਵਿੱਚ, ਇਸ ਗੇਟ ਦੇ ਸਾਹਮਣੇ ਨਾ ਹੋ ਕੇ, ਇੱਥੇ ਇਸ ਸਟਰਕਚਰ ਦੇ ਜਾਂ ਇੱਥੇ ਕਿਤੇ ਵੀ ਨਾ ਹੋ ਕੇ, ਇਹ ਇਸ ਕਾਰਨਰ ਵਿੱਚ ਆ। ਇਹ ਸਾਬਤ ਕਰਦਾ ਆ
ਵੀ ਉਹ ਸੈਂਟਰ 'ਚ ਹੁੰਦੇ ਆ ਨਾ।
ਬਿਲਕੁਲ ਸੈਂਟਰ 'ਚ ਹੁੰਦੇ। ਇਹ ਚੀਜ਼ ਸਾਬਤ ਕਰਦੀ ਆ ਕਿ ਇਹ ਜੋ ਮੰਦਿਰ ਹੁਣ ਮੰਦਿਰ ਬਣ ਚੁੱਕਾ ਆ, ਇਹ ਪਹਿਲਾਂ ਮੰਦਿਰ ਨਹੀਂ ਸੀ, ਇਹ ਸਮਾਧ ਸੀ। ਪਰ ਆਪਾਂ ਕੰਟਰੋਵਰਸੀ 'ਚ ਨਹੀਂ ਪੈਣਾ। ਆਰਕੀਓਲੋਜੀ ਸਰਵੇ ਆਫ ਇੰਡੀਆ ਜਾਂ ਜਿਹੜੀ ਵੀ ਸੰਸਥਾਵਾਂ ਇਹਨਾਂ ਚੀਜ਼ਾਂ ਤੇ ਕੰਮ ਕਰਦੀਆਂ, ਉਹ ਦੇਖ ਸਕਦੀਆਂ ਕਿ ਕੀ ਸੱਚਾਈ ਆ, ਕੀ ਝੂਠ ਆ, ਕਿਉਂਕਿ ਆਪਾਂ ਹਰ ਇੱਕ ਧਰਮ ਦਾ ਆਦਰ ਕਰਦੇ ਹਾਂ। ਅਗਰ ਸ਼ਿਵਲਿੰਗ ਵੀ ਆ ਤੇ ਇਹ ਵੀ ਮਨਜ਼ੂਰ ਆ, ਕਿਉਂਕਿ ਇਹ ਵੀ ਆਸਥਾ ਦਾ ਹੀ ਹੈ, ਕਿਉਂਕਿ ਸਾਡਾ ਜੋ ਰਾਹੋਂ ਦਾ ਰਾਜਾ ਸੀ, ਉਹ ਵੀ ਇੱਕ ਰਾਜਾ ਤੇ ਪਰਜਾ, ਜਦੋਂ ਰਾਜਾ ਹੁੰਦਾ ਆ, ਉਹਦੀ ਪਰਜਾ ਜਿਹੜੀ ਆ ਉਹ ਸੰਤਾਨ ਦੇ ਬਰਾਬਰ ਹੁੰਦੀ ਹੈ ਰਾਜੇ ਲਈ। ਤੇ ਅਗਰ ਸਾਡੇ ਰਾਹੋਂ ਦੇ ਰਾਜਾ ਦੀ ਸਮਾਧ ਨੂੰ ਅਗਰ ਪੂਜਿਆ ਜਾਂਦਾ ਹੈ, ਕਿਸੇ ਵੀ ਤਰ੍ਹਾਂ ਪੂਜਿਆ ਜਾਂਦਾ ਹੈ, ਇਹ ਸਾਡੇ ਲਈ ਮਾਣ ਵਾਲੀ ਗੱਲ ਹੈ। ਹਾਂ, ਮੈਂ ਹਰ ਇੱਕ ਧਰਮ ਦਾ ਸਤਿਕਾਰ ਕਰਦਾ, ਹਰ ਇੱਕ ਚੀਜ਼ ਦਾ ਸਤਿਕਾਰ ਕਰਦਾ ਹਾਂ। ਅਗਰ ਸਟਰਕਚਰ ਜਿਹੜੇ ਵੀ ਹੈਗੇ ਨੇ ਉਹ ਬਣੇ ਨੇ, ਉਹ ਐਜ਼ it is ਰਹਿਣ ਜਾਂ ਉਹਨਾਂ ਨੂੰ ਬਦਲਿਆ ਜਾਵੇ, ਇਹ ਤਾਂ ਸਮੇਂ ਦੀ ਮੰਗ ਹੈ, ਜਾਂ ਜੋ ਵੀ ਲੋਕ ਮੰਗ ਉਠਾਉਗੇ ਉਸ ਹਿਸਾਬ ਦੇ ਨਾਲ ਇਹ ਮੰਗਾਂ ਪੂਰੀਆਂ ਹੋਊਗੀਆਂ। ਪਰ ਮੇਰਾ ਇਹ ਮੰਨਣਾ ਹੈ ਕਿ ਕਿਸੇ ਵੀ ਚੀਜ਼ ਦੇ ਨਾਲ ਛੇੜਛਾੜ ਜਿਹੜੀ ਹੈ, ਇਤਿਹਾਸ ਦੇ ਨਾਲ ਛੇੜਛਾੜ ਨਹੀਂ ਹੋਣੀ ਚਾਹੀਦੀ। ਦੂਸਰਾ, ਮੈਂ ਪਹਿਲਾਂ ਵੀ ਇੱਕ ਚੀਜ਼ ਗੱਲ ਕਰ ਚੁੱਕਾ ਹਾਂ ਕਿ ਸਿੱਖਾਂ ਦਾ ਜਿਹੜਾ ਸੰਬੰਧ ਆ, ਉਹ ਕਿਸੇ ਸਮਾਧ ਦੇ ਨਾਲ ਜਾਂ ਕਿਸੇ ਜਗ੍ਹਾ ਦਾ ਨਾਲ ਨਹੀਂ ਹੈਗਾ। ਸਿੱਖ ਜਿਹੜੇ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਹੀ ਆਪਣਾ ਇਸ਼ਟ ਮੰਨਦੇ ਆ, ਉਹਨਾਂ ਦੀ ਸੋਚ ਤੇ ਹੀ ਚੱਲਦੇ ਆ। ਉਹਨਾਂ ਨੂੰ ਸਿੱਖਾਂ ਦਾ ਕਿਸੇ ਵੀ ਜਗ੍ਹਾ ਨੂੰ ਕਬਜ਼ਾਣ ਦਾ ਜਾਂ ਇੱਕ ਜਗ੍ਹਾ ਤੇ ਬੈਠਣ ਦਾ ਜਾਂ ਜਗ੍ਹਾ ਨੂੰ ਆਪਣੇ ਹੱਥ ਵਿੱਚ ਲੈਣ ਦਾ ਇੱਦਾਂ ਦਾ ਕੋਈ ਵੀ ਕਲਚਰ ਹੀ ਨਹੀਂ ਹੈਗਾ ਮੇਰੇ ਸਮਝ ਦੇ ਅਨੁਸਾਰ।
ਮਨਦੀਪ ਜੀ, 78ਵਿਆਂ ਦੇ ਵਿੱਚ ਜਦੋਂ ਖਾਲਿਸਤਾਨੀ ਲਹਿਰ ਚੱਲਦੀ ਹੈ ਤਾਂ ਇਸ ਜਗ੍ਹਾ ਨੂੰ ਲੈ ਕੇ ਵਿਵਾਦ ਵੀ ਹੋਏ। ਇਸ ਜਗ੍ਹਾ ਦੇ ਉੱਤੇ ਚਰਚਾ ਹੈਗੀ ਹੈ ਵੀ ਇਸ ਜਗ੍ਹਾ ਦੇ ਉੱਤੇ ਸ਼ਿਵਲਿੰਗ ਨੂੰ ਪੱਟਿਆ ਗਿਆ। ਸੱਚਾਈ ਹੈ? ਤੁਸੀਂ ਇਸ ਰਾਹੋਂ ਸ਼ਹਿਰ ਦੇ ਰਹਿਣ ਵਾਲੇ ਹੋ।
ਹਾਂ, ਕਿਉਂਕਿ ਉਹ ਜਿਹੜੀਆਂ ਘਟਨਾਵਾਂ ਸੀ, ਮੈਂ ਬਚਪਨ 'ਚ ਸੀ, ਮੈਨੂੰ ਉਦੋਂ ਨਹੀਂ ਕੁਛ ਵੀ ਜਾਣਕਾਰੀ। ਹਾਂ, ਬਾਅਦ ਵਿੱਚ ਮੈਂ ਜ਼ਰੂਰ ਸੁਣਿਆ, ਮੇਰੇ ਸਾਥੀ ਸਰੂਪ ਸਿੰਘ, ਕਾਮਰੇਡ ਸਰੂਪ ਸਿੰਘ ਜੀ ਨੇ, ਉਹ ਮੈਨੂੰ ਦੱਸਦੇ ਹੁੰਦੇ ਸੀ ਕਿ ਇਸ ਜਗ੍ਹਾ ਤੇ ਵਿਵਾਦ ਹੋਇਆ ਸੀ 84 ਵਿੱਚ। 83 ਵਿੱਚ ਇੱਕ ਭਾਸ਼ਾ ਵਿਭਾਗ ਪੰਜਾਬ ਵੱਲੋਂ ਕਿਤਾਬ ਛਾਪੀ ਗਈ ਸੀ, ਰਾਹੋਂ ਦਾ ਸੱਭਿਆਚਾਰਕ ਇਤਿਹਾਸ, ਸ਼ਾਇਦ ਇਹੀ ਨਾਮ ਸੀਗਾ। ਉਸ ਵਿੱਚ ਵੀ ਇਹਦਾ ਜ਼ਿਕਰ ਸੀਗਾ ਇਸ ਸਮਾਧ ਦਾ। ਤੇ ਉਸ ਤੋਂ ਬਾਅਦ 'ਚੋਂ ਜਦੋਂ ਇਹ ਲੋਕਲ
ਕੀ ਜ਼ਿਕਰ ਸੀ ਉਸ ਕਿਤਾਬ ਦੇ ਵਿੱਚ?
ਕਿਤਾਬ ਦੇ ਵਿੱਚ ਇਸੀ ਸਮਾਧ ਬਾਰੇ ਜ਼ਿਕਰ ਸੀ ਕਿ ਤਾਰਾ ਸਿੰਘ ਗੈਬਾ ਦੀ ਸਮਾਧ ਆ ਇਹ, ਤੇ ਇਸ ਕਰਕੇ ਵਿਵਾਦ ਪੈਦਾ ਹੋਇਆ। ਸੁਣਨ ਵਿੱਚ ਆਇਆ ਜਾਂ ਉਹਨਾਂ ਨੇ ਜੋ ਮੈਨੂੰ ਸਰੂਪ ਜੀ ਨੇ ਦੱਸਿਆ ਸੀ, ਹੁਣ ਨਹੀਂ ਹੈਗੇ ਸਾਥੀ ਸਾਡੇ ਉਹ, ਉਹਨਾਂ ਨੇ ਦੱਸਿਆ ਸੀ ਕਿ ਇੱਥੇ ਫਿਰ ਵਿਵਾਦ ਹੋਇਆ ਸੀ 84 ਵਿੱਚ। ਹੋ ਸਕਦਾ ਹੈ ਕਿ ਸ਼ਿਵਲਿੰਗ ਵੀ ਪੱਟਿਆ ਹੋਵੇ, ਮਤਲਬ ਮੈਨੂੰ ਜੋ ਧੁੰਦਲਾ ਜਿਹਾ ਯਾਦ ਉਹਨਾਂ ਨੇ ਦੱਸਿਆ ਸੀ ਮੈਨੂੰ। ਤੇ ਕਾਫੀ ਵਿਵਾਦ ਹੋਇਆ ਸੀ, ਇਹ ਕੇਸ ਵੀ ਗਿਆ। ਫਿਰ ਉਸ ਤੋਂ ਬਾਅਦ 'ਚ ਕਿਤਾਬ ਜਿਹੜੀ ਆ, ਉਹ ਜਿਹੜੀ ਰਾਹੋਂ ਦਾ ਸੱਭਿਆਚਾਰਕ ਇਤਿਹਾਸ ਆ, ਉਹ ਗਾਇਬ ਹੋਣੀ ਸ਼ੁਰੂ ਹੋ ਗਈ। ਉਹ ਕਿਤਾਬ ਜਿਹੜੀ ਆ 1000 ਕਾਪੀ ਹੀ ਛਪਵਾਈ ਗਈ ਸੀ ਭਾਸ਼ਾ ਵਿਭਾਗ ਵੱਲੋਂ। ਉਹ ਦੁਬਾਰਾ ਉਹਦੀ ਕੋਈ ਕਾਪੀ ਨਹੀਂ ਆਈ ਹੈਗੀ, ਨਾ ਛਾਪੀ ਗਈ ਆ ਤੇ ਨਾ ਹੀ ਉਹ ਕਿਤਾਬ ਹੁਣ ਕਿਤੋਂ ਮਿਲਦੀ ਹੈ।